ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ, ਇੱਕੋ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ, ਬਾਕੀ ਸਾਰੀਆਂ ਸੂਈਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਗੁੜੀਆ ਦਾ ਕੀ ਹਾਲ ਚਾਲ ਜੀ ਹੁਣ?
ਹਾਂ ਹਾਂਜੀ ਠੀਕ ਜੀ।
ਠੀਕ ਹੈ ਹੁਣ?
ਹਾਂਜੀ ਹਾਂਜੀ।
ਕਾਫੀ ਦਿਨ ਨਿਕਲ ਗਏ ਨਾ ਉੱਧਰ ਵੀ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਮੋੜ ਪੈ ਗਿਆ ਅੱਗੇ ਨੂੰ।
ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦੇ।
956828752।
ਠੀਕ ਹੈ, ਤੇ ਪਹਿਲਾਂ ਗਾਂ ਹੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ।
ਦੇਖ ਸਕਦੇ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ ਤੇ ਹੈ ਕੱਦ ਕਾਠ ਚੰਗਾ ਵਾ ਇਹਦਾ।
ਬਹੁਤ ਚੰਗੀ ਵੀਰ ਜੀ। ਬਾਕੀ ਠੰਡੀ ਬੜੀ, ਕੋਈ ਰੱਸੀ ਨਹੀਂ, ਕੋਈ ਮੰਗਾ ਨਹੀਂ ਪਾਉਣਾ ਇਹਨੂੰ।
ਠੀਕ ਆ।
ਹਾਂਜੀ।
ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ 16 ਕਹਿ ਦਈਏ, ਝਿਕ 17 ਕਹਿ ਦਈਏ, 18 ਕਹਿ ਦਈਏ, 15 ਲੀਟਰ ਤਿੰਨ ਡੰਗ ਤੁਹਾਡੇ ਘਰੇ ਚੋਵੇ, 15 ਲੀਟਰ ਦੁੱਧ ਹੋਊਗਾ, ਲੈ ਜੇ, ਨਹੀਂ ਤੁਹਾਡੇ ਘਰੇ ਪੰਜੀ ਲੈ ਲਈ।
ਠੀਕ ਆ।
ਹਾਂਜੀ।
ਠੀਕ ਹੈ, ਤੇ ਜਿਹੜੀਆਂ ਉਦਣ ਆਪਾਂ ਤੋਕੜਾਂ ਗੱਭਣਾਂ ਗਾਵਾਂ ਪਈਆਂ ਸੀ, ਉਹ ਵਿਕੀਆਂ ਉਤਰਾਂ?
ਹਾਂਜੀ ਹਾਂਜੀ, ਵੇਖੀਆਂ ਜੀ।
ਠੀਕ ਹੈ, ਤੇ ਇਹ ਵੀ ਉਹਨਾਂ ਨਾਲ ਦੀ ਆ ਹਨਾ?
ਹਾਂਜੀ ਹਾਂਜੀ।
ਤੇ ਤੋਰੋ ਹਾਂ ਫਿਰ ਇੱਕ ਵਾਰੀ।
ਦੁੱਧ ਵੀਰ ਜੀ 20 ਕਿਲੋ ਕਰ ਜੂਗਾ, ਸਾਡੇ ਪੱਠੇ ਪੁੱਠੇ ਨੇ, ਤੂੜੀ ਤਾੜੀ ਪੈ ਡਈ ਆ।
ਬਾਕੀ ਨਾਲੇ ਕੁਛ ਤੁਹਾਡੇ ਦਿਨ ਵੀ ਉੱਧਰ ਨਿਕਲ ਗਏ ਵਿੱਚੋਂ।
ਹਾਂਜੀ ਹਾਂਜੀ, ਗਾਂ ਡੰਗਰਾਂ ਦਾ ਹੋਇਆ ਹੀ ਨਹੀਂ ਗਿਆ। ਬਾਕੀ ਸਾਡੇ ਮਾਲ ਬੜਾ ਵਿੱਚੋਂ ਮਈਆਂ ਵੇਚੀਆਂ, ਤੁਹਾਨੂੰ ਪਤਾ ਅੱਜ ਹੀ ਆਣੀਆਂ ਆ, ਡੰਗਰ ਜ਼ਿਆਦਾ ਇਕੱਠੇ ਹੋ ਗਏ ਜੀ।
5-6 ਦਿਨ ਵੀਰ ਜੀ ਉਹਨਾਂ ਦੇ ਉੱਧਰ ਥੋੜਾ। ਹਾਂਜੀ ਹਾਂਜੀ, ਤੇ ਉਹਦੇ ਕਰਕੇ ਮਾਲ ਵੀ ਵਿੱਚੋਂ ਘੱਲਿਆ ਨਹੀਂ ਗਿਆ।
ਤੁਹਾਨੂੰ ਪਤਾ ਸਾਈ ਪਾ ਜਿਹੜੀ ਉਹਨੇ ਬੰਦੇ ਨੇ 60,000 ਰੁਪਈਆ 10 ਦਿਨ ਮਈਆਂ ਬੰਨ ਛੜੀ ਜਾਂਦੀ ਆ। ਬਾਕੀ ਚਵਾ ਇੱਕ ਨੰਬਰ ਹੋਊਗਾ।
ਦੁੱਧ 15 ਲੀਟਰ ਜਿਹੜਾ ਹੁਣ ਕਹਿੰਦੇ ਕਿ ਬਿਲਕੁਲ ਤਿਆਰ ਆ ਇਹਦੇ ਕੋਲ। ਤੇ ਮਗਰ ਇਹਦੇ ਵੱਛਾ।
ਵੱਛਾ।
ਠੀਕ ਆ।
ਵੇਖੋ ਕਿਦਾਂ ਥੱਬਾ ਡਾਈ ਫਿਰਦੀ ਨਹੀਂ।
ਤੇ ਹੈਗੇ ਵੀ ਠੰਡੀ ਧੀਰੀ ਆ।
ਦੂਜੀ ਇਹ ਆ, ਜਦੋਂ ਚੋਈ ਜਾਊਗੀ ਨਿੰਬੂ ਵਾਂਗੂ ਨੁੱਚੜ ਜੂਗੀ।
ਠੀਕ ਆ।
ਦੋ ਡੰਗ ਕੋਈ ਚੋ ਗਏ, ਭਾਵੇਂ ਤਿੰਨ ਡੰਗ ਚੋ ਕੇ ਖੜੇ ਸਾਡੇ ਘਰੇ।
ਇਹ ਆ ਕਿ ਇਹੋ ਜਿਹੀਆਂ ਗਾਵਾਂ ਦੇ ਦੁੱਧ ਵੀ ਸੰਘਣਾ ਹੁੰਦਾ, ਫੈਟ ਵੀ ਚੰਗੀ ਹੁੰਦੀ।
ਵੀਰ ਜੀ ਇਹਦੀ ਫੈਟ ਜਿੰਨੀ ਉਹਦੀ ਕਿਸੇ ਨੇ ਮੰਨਣਾ ਨਹੀਂ, 5-0 ਤੋਂ ਬਾਹਰ ਫੈਟ ਆਉਂਦੀ ਆ, 5-1 5-2 ਦੁੱਧ ਦਈਦਾ ਨਾ ਰੋਜ਼, ਇੰਨਾ ਸਿੰਪਲ ਇਹਦਾ ਆਉਣ ਡਿਆ ਆ।
ਠੀਕ ਆ। ਮਤਲਬ ਕਿ ਮੱਝਾਂ ਦੇ ਮੁਕਾਬਲੇ ਦੁੱਧ ਜਾਂਦੇ ਆ।
ਮੱਝਾਂ ਦੇ ਮੁਕਾਬਲੇ ਦੁੱਧ ਆਈ ਚਿੱਟਾ, ਇਹਦੇ ਕੋਈ ਚੋਕੇ ਤੇ ਵੇਖੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ, ਜਿਹਨੇ ਮਹੀਂ ਆ ਦਿਨਾਂ 'ਚ 2 ਲੱਖ ਦੀ ਲੈਣੀ, ਇਹਨੇ 14-15 ਕਿਲੋ ਦੁੱਧ ਦੇਣਾ ਆ।
ਹਾਂਜੀ।
ਤੇ ਮੁੱਲ ਇਹਦਾ 50,000 ਆ।
ਅੱਛਾ, ਤੇ ਇਹ ਦੇਣੀ ਕਿੰਨੇ ਦੀ ਆ?
ਹਾਂਜੀ। ਇਹ 45,000 ਦੀ ਵੈੜ ਦੇਣੀ ਆ, 45,000 ਦੀ ਦੇਣੀ, ਕੋਈ ਨਹੀਂ ਕਰ ਦਾਂਗੇ।
45,000 ਦੀ ਦੇ ਦੇਣੀ ਆ। ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਬਾਕੀ ਚੋਕੇ ਕੋ ਤਸੱਲੀ ਕਰਕੇ ਖੜੇ ਸਾਡੇ ਘਰੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਮੱਝਾਂ ਦਿਖਾਈਏ। ਇੱਕ ਆ ਸੂਈ ਸਵਾਈ ਮੱਝ ਆ ਜਿਹੜੀ,
ਇਹਨੂੰ ਵੀਰ ਜੀ 4-5 ਦਿਨ ਸੂਈ ਨੂੰ, ਮਗਰ ਇਹਦਾ ਕੱਟੀ ਜੇ।
ਮਗਰ ਇਹਦੇ ਕੱਟੀ ਹੈ। ਬਾਕੀ ਸਾਰੇ ਸਰੀਰ ਤੇ ਆਪਾਂ ਬਰੀਕ ਬਰੀਕ ਨਾੜਾਂ ਜਿਹੜੀਆਂ ਇਹਦੀਆਂ ਦੇਖ ਸਕਦੇ ਆ।
ਬਹੁਤ ਚੰਗੀ ਮਹੀਂ ਆ, ਸਾਡੇ ਕੋਲ ਤਾਂ ਅਗਲੇ ਪੁੱਠਾ ਪੁੱਠਾ ਨਹੀਂ ਖਾਦਾ, ਪਰਾਈ ਆ।
ਕਈ ਵੀਰ ਇਸ ਚੀਜ਼ ਨੂੰ ਕਾਫੀ ਚੰਗਾ ਮੰਨਦੇ ਆ। ਤੇ ਬਾਕੀ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਆ, ਚੰਗੀ ਰਾਜੀ ਆ ਜਿਹੜੀ।
ਹੋਰ
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀਰ ਜੀ ਦੇ ਕੋਲ ਇਸ ਵਕਤ 8 ਕਿਲੋ ਹੋਣਾ ਤਿਆਰ ਆ।
8 ਕਿਲੋ ਤਿਆਰ ਆ।
ਦੁੱਧ ਤੇ ਵੀਰ ਜੀ 10 ਕਿਲੋ, 11 ਕਿਲੋ, 12 ਕਿਲੋ ਵੀ ਦੇ ਸਕਦੀ।
ਤੇ ਕਿੰਨਾ ਚਵਾਈ ਚ?
ਇੱਧਰ ਵੇਖੋ ਕਿੱਕਰੀ ਕੈਮਰਾ ਮਾਰ, ਤੂੜੀ ਪਾਈ ਆ, ਇਹ ਪੱਠੇ ਨਹੀਂ ਹੋਈ।
ਠੀਕ ਹੈ, ਠੀਕ ਹੈ, ਚਲੋ ਫਿਰ ਤੋਰ ਦੋ।
ਬਾਕੀ ਜਵਾਬ ਸਮਾ ਇੱਕ ਨੰਬਰ ਹੋਊਗਾ ਮਹੀਂ ਦਾ, ਵੱਡੀ ਮਹੀਂ ਆ।
ਬਾਕੀ ਇਹ ਆ ਕਿ ਸਰੀਰੋਂ ਭਾਰੀ ਆ ਤੇ ਸੂਈ ਵੀ ਤਾਜ਼ੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਰੱਖੀਏ ਆਪਾਂ।
ਮੁੱਲ ਵੀਰ ਜੀ ਇਹ ਨਾ ਪਰਸੋਂ ਮਹੀਂ ਦਾ, ਇਹ ਵੀ ਕੱਲ ਵੀ ਗਈ ਸੀ ਮਹੀਂ, ਤੋਂ ਪਹਿਲਾਂ ਝੋਟੀ ਵੀ ਗਈ।
ਹਾਂਜੀ। ਅੱਛਾ
ਫਿਰੋਜ਼ਪੁਰ ਦਾ ਵੀਰ ਆ ਕੋਈ, ਉਹਨੇ ਲਈਆਂ ਸੀ।
ਅੱਛਾ।
ਪਤਾ ਕਿਸੇ ਨੂੰ ਖਰਾਬ ਨਾ ਨਹੀਂ ਲੈਣੀਆਂ ਤਾਂ ਉਦੋਂ ਜਵਾਬ ਦੇ ਦਿਓ। ਸਾਨੂੰ ਆਂਦਾ ਮਹੀਆਂ ਮੇਰੀਆਂ ਹੋ ਗਈਆਂ, ਮੈਂ ਦੁਕਾਨ ਤੋਂ ਜਾ ਕੇ ਪੈਸੇ ਪਵਾ ਦੇਣੇ, ਦਿਓ ਨਾ ਕਿਸੇ ਨੂੰ ਮਹੀਆਂ।
ਹਾਂਜੀ ਹਾਂਜੀ
ਅਸੀਂ ਵੀਰ ਜੀ ਉਹ ਘੰਟਾ ਡੇਢ ਹੁੰਦਾ ਫੋਨ ਦਾ, 2 ਘੰਟਿਆਂ ਦੇ ਵਿੱਚ ਵਿੱਚ ਮੈਂ ਪੈਸੇ ਪਾ ਦੇਣੇ, ਮਹੀਆਂ ਲੱਦ ਕੇ ਭੇਜ ਦਿਓ, ਗੱਡੀ ਕਰ ਦਿਓ, ਸਭ ਕੁਝ ਹੋ ਗਿਆ।
ਹਾਂਜੀ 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 ਹਾਂਜੀ
ਤੇ ਮੁੜ ਕੇ ਉਹਨੇ ਪੈਸੇ ਨਹੀਂ ਪਾਏ, ਫੋਨ ਚੁੱਕਣਾ ਬੰਦ ਕਰਤਾ।
ਹਾਂਜੀ। ਅੱਛਾ।
ਇਸ ਕਰਕੇ ਜਿਹੜੇ ਵੀਰ ਨੇ ਲੈਣੀ ਆਪਣੀ ਪਹਿਲਾਂ ਸਲਾਹ ਕਰ ਲਏ ਤੇ ਫੇਰ ਡੰਗਰ ਦਾ ਸੌਦਾ ਕਰੇ, ਸਾਨੂੰ ਖਰਾਬ ਨਾ ਕਰੇ, ਸਾਈ ਪਾਵੇ ਫੇਰ ਅਸੀਂ ਰੋਕਣਾ।
ਠੀਕ ਹੈ,
ਹੁਣ ਵੀਰ ਜੀ ਉੱਦਾਂ ਕੋਈ 200-400 ਪਾ ਕੇ ਕਹਦੇ ਰੋਕ ਦੋ, ਉੱਦਾਂ ਨਹੀਂ, ਕੋਈ 2-3 ਹਜ਼ਾਰ ਸਾਈ ਪਾਵੇ ਫੇਰ ਡੰਗਰ ਰੋਕਾਂਗੇ।
ਠੀਕ ਹੈ,
ਫੇਰ ਕੋਈ ਚੋਵੇ ਭਾਵੇਂ ਦੋ ਤਿੰਨ ਡੰਗ।
ਠੀਕ ਹੈ।
ਇਹ ਵੀਰ ਜੀ ਮਹੀਂ ਦਿੱਤੀ ਸੀ 73,000 ਦੀ।
ਅੱਛਾ,
ਹਾਂਜੀ, ਅੱਜ ਮਹੀਂ ਦੇ ਦਾਂਗੇ ਵੀਰ ਜੀ 72,000 ਦੀ।
72,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ, ਬਾਕੀ ਚਲੋ ਥੋੜੀ ਬਹੁਤ ਛੋਟ ਛਾੜ ਮੌਕੇ ਤੇ ਕਰ ਲਓ।
ਕੋਈ ਨਹੀਂ ਕਰ ਦਾਂਗੇ, ਵੱਡੀ ਹੈ ਮਹੀਂ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਇੱਕ ਆ ਪਹਿਲਣ ਝੋਟੀ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਲਾਗੇ ਤੋਂ ਦੇਖ ਸਕਦੇ, ਕਾਫੀ ਪਿਆਰਾ ਥਣ ਆ ਤੇ ਇਹਦੇ ਮਗਰ ਕੱਟੀ ਬੜੀ ਪਿਆਰੀ ਆ।
ਚਾਰ ਦੰਦ ਹੈ ਵੀਰ ਜੀ, M29 ਦੀ ਕੱਟੀ ਹੈ ਵੀਰ ਜੀ।
ਬਾਕੀ ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਉੱਚਾ ਵਾ, ਬਿਲਕੁਲ ਛੋਟਾ ਸਿੰਗ ਆ ਜਿਹੜਾ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ
ਦੁੱਧ ਵੀਰ ਜੀ 10 ਕਿਲੋ 9 ਕਿਲੋ ਕਰਕੇ ਦੇਣੀ ਹੈ। ਇਹ ਨਾ ਤੁਹਾਨੂੰ ਪਤਾ ਸਾਡਾ 2-3 ਦਿਨ ਮੇਰਾ ਟਾਈਮ ਨਹੀਂ ਲੱਗਾ, ਡੰਗਰਾਂ ਵੱਲ ਹੋਇਆ ਹੀ ਨਹੀਂ ਗਿਆ, ਤੇ ਲੱਲੀ ਦਾ ਵੀ ਨਹੀਂ 2 ਦਿਨ ਆਇਆ, ਕੱਲ੍ਹ ਵੀ ਨਹੀਂ ਆਇਆ।
ਆ? ਤੁਹਾਡਾ ਉਧਰ ਟਾਈਮ ਆ। ਹਾਂਜੀ ਹਾਂਜੀ
ਇਹ ਕਰਨ ਕਰਕੇ ਕੋਈ ਮਾੜੀ ਮੋਟੀ ਤੂੜੀ ਤਾੜੀ ਪਾਉਂਦਾ ਰਿਹਾ। ਬਾਕੀ ਝੋਟੀ ਦੁੱਧ 12 ਕਿਲੋ ਹੀ ਚਵਾ ਦੂਗੀ।
ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ 10 ਲੀਟਰ 9 ਲੀਟਰ ਜਿਹੜਾ ਤਿਆਰ ਹੈ।
ਚੋ ਕੇ ਦੇਵਾਂਗੇ ਤਸੱਲੀ ਕਰਕੇ, ਚਵਾ ਇੱਕ ਨੰਬਰ ਹੋਊ, ਪਸਵਾ ਇੱਕ ਨੰਬਰ ਹੋਊ, ਬੱਚੇ ਨਾਲ ਮਿਲੂਗੀ।
ਅੱਛਾ,
1 ਮਿੰਟ ਤੋਂ ਪਹਿਲਾਂ ਬੱਚਾ ਛੱਡ ਦਿਓ, 1 ਮਿੰਟ ਤੋਂ ਪਹਿਲਾਂ ਝੋਟੀ ਪਸਮੂਗੀ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ,
ਬਿਲਕੁਲ ਛੋਟਾ ਸਿੰਗ ਆ। ਜਿਸ ਤਰ੍ਹਾਂ ਕਈਆਂ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਹਿਸਾਬ ਦਾ ਹੋਵੇ ਪਰ ਸੋਹਣ ਪੁਣੇ ਤੇ ਜਿਹੜੀ ਪੂਰੀ ਹੋਵੇ, ਅਲੱਗ ਜਿਹੀ ਚੀਜ਼ ਵਿਖੇ ਕਿੱਲੇ ਤੇ ਬੱਝੀ, ਉਹ ਚੀਜ਼ ਆ। ਲੋਹੀ ਝੋਟੀ ਆ।
ਬਾਕੀ ਬੂਰੀ ਝੋਟੀ ਲੋਹੀ ਆ।
ਥਣ ਵੇਖੋ ਕਿੱਡਾ ਗਰਦਨ ਤੇ ਲੱਗਾ ਝੋਟੀ ਨੂੰ।
ਬਾਕੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ। ਬਾਕੀ ਇਹ ਆ ਕਿ 2-3 ਦਿਨਾਂ ਤੋਂ ਸਾਂਭ ਜਿਹੜੀ ਵੀਰ ਜੀ ਉਹਨਾਂ ਦੀ ਥੋੜੀ ਜਿਹੀ ਟੁੱਟ ਗਈ ਸੀ, ਥੋੜਾ ਜਾਣਾ ਪੈ ਗਿਆ ਸੀ ਵੀਰ ਜੀ ਉਹਨਾਂ ਨੂੰ, ਬੇਟੀ ਵੀਰ ਜੀ ਉਹਨਾਂ ਦੀ ਠੀਕ ਨਹੀਂ ਸੀ।
ਅਗਲੇ ਬੰਨੇ ਕੈਮਰਾ ਮਾਰ ਕੇ ਵਿਖਾਓ ਥਣ ਕਿੱਥੇ ਕਿੱਥੇ ਲੱਗਾ ਝੋਟੀ ਨੂੰ। ਨੋਕ ਵਾਲਾ ਥਣ ਲੱਗਾ ਵੀਰ ਜੀ।
ਤੇ ਬਾਕੀ ਨਿੱਗਰ ਹਵਾਨੇ ਦੀ ਆ, ਇੱਕ ਅਲੱਗ ਜਿਹੀ ਚੀਜ਼ ਆ ਜਿਹੜੇ
ਜਿਹੜਾ ਵੀਰ ਜੀ ਝੋਟੀ ਦੇ ਥੱਲੇ ਬਹਿ ਜਾਊਗਾ, ਛੱਡ ਕੇ ਨਾ ਜਾਊਗਾ ਝੋਟੀ ਦਾ ਜਵਾਬ ਸਮਾ ਝੋਟੀ ਨੂੰ।
ਬਾਕੀ ਇਹੋ ਜਿਹੀ ਚੀਜ਼ ਆ ਕਿ 10 ਮੱਝਾਂ 'ਚ ਬੱਝੀ ਹੋਊਗੀ ਤੇ ਇਹਨੇ ਵੱਖਰੀ ਵਿਖਣਾ, ਕੱਲੀ ਨਹੀਂ, ਕਿਉਂਕਿ ਇਹਦਾ ਰੰਗ ਵੀ ਵੱਖਰਾ ਵਾ, ਪਿੱਠ ਪੁੜਾ ਵੀ ਜਿਹੜਾ ਚੰਗਾ ਵਾ, ਸੋਹਣ ਪੁਣੇ 'ਚ ਆ ਜਿਹੜੀ।
ਹਾਂਜੀ, ਉਹ ਗੱਭਣ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਜੋ ਮਰਜ਼ੀ ਕਰੀਏ, ਅਜੇ ਕੋਈ ਕਮਾਈ ਨਹੀਂ ਕਰਨੀ।
ਅੱਛਾ,
ਸਾਵੇਂ ਪੱਲੇ ਕੋਈ ਹਜ਼ਾਰ ਖੰਡ ਕੋਲੋਂ ਪਾਉਣਾ ਪਿਆ ਦੇ ਦੇਣੀ ਆ ਇਹ ਰਕਮ ਸਿੱਧੀ।
ਅੱਜ ਇੱਕ ਹਿਸਾਬ ਦੀ ਰਕਮ ਹੀ ਸਿੱਧੀ ਕਰਨ ਵਾਲੀ ਗੱਲ ਕਰਨੀ ਕਿ।
ਮੁੱਲ ਵੀਰ ਜੀ ਦਾ 85 ਦੀ ਵੀ ਝੋਟੀ ਵਿਕਦੀ, 90 ਦੀ ਵੀ ਝੋਟੀ ਵਿਕਦੀ ਆ।
ਅੱਛਾ,
ਝੋਟੀ ਹਾਂ ਨਾ ਪੂਰੇ 80,000 ਦੀ ਦੇਣੀ ਆ, 80,000 ਦੀ ਦੇਣੀ ਆ।
80,000 ਦੀ। ਤੇ ਮਗਰ ਕੱਟੀ ਜਿਹੜੀ ਚੰਗੀ।
ਮਗਰ ਕੱਟੀ ਵਿਖਾਓ ਕਿੱਦਾਂ ਦੀ ਆ, ਜੇ ਨਾੜੂ ਦੇ ਬੱਚਾ ਆ।
ਠੀਕ ਆ।
ਹਾਂਜੀ,
ਆਹ ਕੱਟੀ ਜਿਹੜੀ ਆਹ ਵਾਲੀ ਮੱਝ ਦੀ ਆ, ਚੰਗੀ ਕੱਟੀ ਆ ਜਿਹੜੀ। ਤੇ ਆਹ ਜਿਹੜੀ ਤੁਹਾਨੂੰ ਉਹ ਤੋਂ ਪਹਿਲਾਂ ਇੱਕ ਸੂਈ ਮੱਝ ਦਿਖਾਈ ਆ ਵੀ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਵੇਖੋ ਵੀਰ ਜੀ ਕੱਟੀ ਦਾ ਕੱਦ ਹੁਣੇ,
ਕੱਟੀ ਦੀ ਹਾਈਟ ਲੈਂਥ ਜਿਹੜੀ ਹੁਣ ਤੋਂ ਹੀ ਚੰਗੀ ਆ ਜਿਹੜੀ।
ਬੂਥੀ ਵੇਖੋ ਕੱਟੀ ਦੀ।
ਤੇ ਆਹ ਗਾਂ ਦਾ ਵੱਛਾ ਜਿਹੜਾ ਆਹ ਵਾਲੀ ਦਾ। ਤੇ ਹੁਣ ਤੁਹਾਨੂੰ ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਤਿਆਰ ਹੀ ਆ, ਹੁਣ ਬਹੁਤਾ ਟਾਈਮ ਨਹੀਂ ਖੜਨਾ ਇਹਨੇ, ਪੁੜਿਆਂ ਤੋਂ ਵੀ ਦੇਖ ਸਕਦੇ ਤਿਆਰੀ 'ਚ ਹੀ ਆ ਜਿਹੜੀ ਪੂਰੀ।
ਇੱਕ ਦੋ ਦਿਨ ਹੀ ਹੋ ਸਕਦਾ, ਅੱਜ ਸੂਬੇ ਹੋ ਸਕਦਾ, ਇੱਕ ਅੱਧਾ ਦਿਨ ਲੈ ਜੇ ਤਿਆਰ ਆ। ਬਾਕੀ ਮਹੀਂ ਵੀਰ ਜੀ ਦੁੱਧ ਵਾਲੀ, ਬਰੀਕੀਆਂ ਵੇਖੋ ਮਹੀਂ ਦੀਆਂ, ਥੱਲਿਓਂ ਵੇਖੋ ਕਿੰਨੀ ਸਾਫ ਸੁਥਰੀ ਆ।
ਹਾਂਜੀ, ਬਹੁਤੇ ਡੇਅਰੀਆਂ ਵਾਲੇ ਵੀਰ ਇਹੋ ਜਿਹੇ ਹਵਾਨਾਂ ਦੀ ਜਿਹੜੀ ਡਿਮਾਂਡ ਹੁੰਦੀ ਆ, ਉਹ ਇਹੋ ਜਿਹੇ ਹਵਾਨੇ ਨੂੰ ਜ਼ਿਆਦਾ ਦੁੱਧ ਵਾਲਾ ਮੰਨਦੇ।
ਅਜੇ ਸੁੰਦਾ ਸੁੰਦਾ ਹੋਰ ਮਹੀਂ ਭਰੂਗੀ, ਹੋ ਸਕਦਾ ਇੱਕ ਦੋ ਦਿਨ ਲੈ ਹੀ ਜਾਵੇ।
ਬਾਕੀ ਹਰ ਕਿਸੇ ਦੀ ਆਪੋ ਆਪਣੀ ਸਮਝ ਆ ਵੇਖਣ ਦੀ।
ਕਹਿੰਦੇ ਬੇਟੇ
ਢਾਕੇ ਦੀ ਗਾਂਹ ਨੂੰ ਆ ਹਵਾਨੇ ਦੀ,
ਹਵਾਨਾ ਇਹ ਭਰੂਗੀ ਤੇ ਸੂਣ ਲੱਗਿਆ ਬੜੀ ਬਣੂਗੀ ਮਹੀਂ, ਇਹ ਡੋਕਾ ਡਾਕਾ ਮਾਰਿਆ ਨਾ।
ਚੰਗੀ ਤਿਆਰ ਹੋ ਗਈ ਆ ਥੱਲੇ, ਆਹ ਦੇਖ ਸਕਦੇ ਜੀ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ 11-12 ਕਿਲੋ ਚਵਾਊਗੀ, ਚਵਾਈ ਜਾਊਗੀ।
11-12 ਲੀਟਰ ਜਿਹੜਾ ਚਵਾਈ ਜਾਊਗੀ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਦਾ 75 ਦੀ ਜੋ ਮਰਜੀ 70,000 ਦੀ ਦੇਣੀ ਹੈ।
70,000 ਦੀ।
ਹਾਂਜੀ, 1000 ਹੀ ਛੱਡਣਾ।
ਛੋਟ ਛਾੜ ਵਿੱਚੋਂ ਕਰ ਦੋਗੇ? ਅੱਛਾ, ਠੀਕ ਆ।
ਹਾਂਜੀ
ਤੇ ਠੀਕ ਹੈ, ਬਾਕੀ ਫਿਰ ਬਾਕੀ ਤਾਂ ਵਿਕੀਆਂ ਵਾ ਹਨਾ?
ਹਾਂਜੀ, ਆਉਂਦੇ ਆ ਤੁਹਾਡੇ ਸਾਹਮਣੇ ਆ ਗਏ ਫਤਿਹਗੜ੍ਹ ਦਾ ਗੱਡੀ ਆਉਂਦੀ ਲੱਗ ਲੱਗੇ ਆ।
ਠੀਕ, 4 ਮੱਝਾਂ ਜਿਹੜੀਆਂ ਖੜਨੀਆਂ ਉਹਨਾਂ ਨੇ ਹਨਾ?
ਹਾਂਜੀ ਹਾਂਜੀ, ਹੋ ਸਕਦਾ ਵੱਧ ਵੀ ਲੈਣ, ਚਾਰ ਤੋਂ ਉਹਨਾਂ ਦੇ ਸੱਚੋਂ ਦੇ ਪੈਸੇ ਭਾਈ ਚਾਰ ਦੇ ਖੰਡੇ ਨੇ।
ਅੱਛਾ, ਪੈਸੇ ਪਏ ਸਾਰਾ ਕੁਝ ਹੋਇਆ ਵਾ।
ਹਾਂ, ਸਾਈ ਪਾਈ 60,000 ਰੁਪਈਆ ਨਾ, ਤੁਹਾਨੂੰ ਪਤਾ 10 ਦਿਨ ਹੋ ਚਲੇ ਮਈਆਂ ਬੱਧੀਆਂ ਨੂੰ, ਹੁਣ ਸਾਈ ਪਾ ਖੜੀ ਉਹਨਾਂ ਨੇ।
ਆਹੋ,
ਤੁਹਾਨੂੰ ਫੋਨ ਕਰੀ ਜਾਂਦਾ ਮੈਨੂੰ ਮਜਬੂਰੀ ਬਣ ਗਈ, ਕੋਈ ਮਰਗ ਹੋ ਗਈ ਆ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਕੋਈ ਨਹੀਂ ਆ, ਬੰਦਿਆਂ ਨਾਲ ਹੇਠੀ ਜੇਠੀ ਹੁੰਦੀ ਰਹਿੰਦੀ ਆ।
ਹੁਣ ਨਾ ਤੁਸੀਂ ਵੇਚ ਸਕਦੇ ਤੇ ਚਲੋ ਬਾਕੀ ਇਸ ਤਰ੍ਹਾਂ ਘਰਾਂ 'ਚ ਹੋ ਜਾਂਦੀਆਂ ਤੇ ਠੀਕ ਹੈ।
ਹਾਂਜੀ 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 ਹਾਂਜੀ। ਨਾਲੇ ਅੱਗੇ ਸਾਡੇ ਕੋਲ ਮਾਲ ਖੜਦਾ ਪੱਕਾ ਬੰਦਾ, ਫਿਰ ਤੁਹਾਨੂੰ ਪਤਾ ਫਿਰ ਮੰਨਣੀ ਪੈਂਦੀ ਹੈ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਇਹ ਕਿ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਚਵਾਈ ਕਰਕੇ ਹਨਾ ਖੜੇ, ਜਿਹੜੀਆਂ ਸੂਈਆਂ ਵਾ ਉਹਨਾਂ ਦੀ ਚਵਾਈ ਕਰ ਲੇ ਤੇ ਜਿਹੜੀਆਂ ਗੱਭਣਾਂ ਵਾ ਪਾਸ ਕਰਕੇ ਖੜੇ ਆਪਣੀ ਸਮਝ ਨਾਲ।
ਤਸੱਲੀ ਕਰਕੇ ਖੜੀ। ਹਾਂਜੀ ਹਾਂਜੀ। ਜਿਹਨੇ ਵੀਰ ਜੀ ਚਵਾਈ ਕਰ ਲਈ ਜਾਂ ਵੀਡੀਓ ਕਾਲ ਤੇ ਚਵਾਲੀ, ਉਹਦੀ ਗਰੰਟੀ ਨਹੀਂ ਕੋਈ।
ਤੇ ਹਾਂਜੀ। ਅੱਛਾ ਅੱਛਾ ਅੱਛਾ,
ਜਿਹੜਾ ਉੱਦਾਂ ਮੰਗਾਊਗਾ ਆਨਲਾਈਨ ਉਹਦੀ ਗਰੰਟੀ ਦੇਵਾਂਗੇ। ਜਿਹਨੇ ਧਾਰਾਂ ਮਾਰ ਲਈਆਂ ਜਾਂ ਚੋਲੀ, ਉਹਦੀ ਗਰੰਟੀ ਤੁਹਾਨੂੰ ਸਾਡੀ ਖਤਮ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।